ਲਲਿਤਾ।
ਕਿੱਥੇ ਰਹਿੰਦੇ ਤੁਸੀਂ?
ਕੇਰਾ ਖੇੜਾ।
ਕੀ ਗੱਲ ਕੀ ਹੋਈ ਹੈ ਤੁਹਾਡੇ?
ਉਹ ਅਸੀਂ ਕੋਰਟ ਮੈਰਿਜ ਕਰਾਈ ਸੀ ਤੇ ਉਦੋਂ ਵੀ ਰੰਜਿਸ਼ ਰੱਖਦੇ ਆ, ਤਾਂ ਕਰਕੇ ਕੱਲ ਦਾਰੂ ਪੀ ਕੇ ਆਇਆ ਤੇ ਸਾਡੇ ਵੱਲ ਵੇਖੀ ਜਾਂਦਾ ਸੀਗਾ। ਫਿਰ ਸਾਡੇ ਘਰੇ ਵੜ ਗਏ ਸਾਰੇ ਜਣੇ ਤੇ ਸਾਨੂੰ ਵਾਧੂ ਕੁੱਟਿਆ ਸੀਗਾ। ਮੇਰੇ ਵੀ ਲੱਤਾਂ ਮੇਰੇ ਡੈਡੀ ਹੋਣੀ ਗਏ ਆ।
ਜਿਨ੍ਹਾਂ ਨੇ
ਹਾਂਜੀ, ਸਾਰੇ ਪਰਿਵਾਰ ਹੀ ਗਏ ਸੀਗੇ, ਭੂਆ, ਭੂਆ ਦਾ ਮੁੰਡਾ, ਸਾਰੇ ਹੀ ਸੀਗੇ।
ਤੁਸੀਂ ਵਿਆਹ ਰਜਾਮੰਦੀ ਨਾਲ ਕਰਾਇਆ ਸੀ ਕੋਰਟ?
ਹਾਂ ਹਾਂਜੀ, ਸਾਡੀ ਤੇ ਰਜਾਮੰਦੀ ਸੀ।
ਤੁਸੀਂ ਇੱਥੇ ਖੁਸ਼ ਹੋ?
ਹਾਂਜੀ।
ਤੇ ਉਸ ਦੇ ਬਾਵਜੂਦ ਵੀ ਰੰਜਿਸ਼ ਰੱਖਦੇ ਹੋ?
ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਵੀ ਸਾਨੂੰ ਇਨਸਾਫ ਚਾਹੀਦਾ।
ਨਾਮ ਸਰ ਰਵੀ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਕੇਰਾ ਖੇੜਾ ਜੀ।
ਪਿਤਾ ਦਾ ਕੀ ਨਾਂ ਹੈ?
ਪ੍ਰਿਥੀ ਰਾਮ ਜੀ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਕੁਛ ਨਹੀਂ ਜੀ, ਅਸੀਂ ਤੂੜੀ ਲੈ ਕੇ ਘਰੇ ਆਏ ਸੀ। ਘਰੇ ਆਂਦੇ ਨਾਲ ਅਸੀਂ ਪੰਡਾ ਲਾ ਲਿਆ ਬਾਹਰ। ਚਾਚੇ ਦਾ ਮੁੰਡਾ ਖੜਾ ਸੀ, ਉਹਨੇ ਮੇਰੇ ਪੰਡਾ ਚਕਾਤੀਆਂ ਤੇ ਉਹਦਾ ਡੈਡੀ ਆਇਆ, ਉਹ ਦਾਰੂ ਪੀਤੀ ਫੁੱਲ। ਉਹ ਪਹਿਲਾਂ ਅੱਖਾਂ ਕੱਢਣ ਲੱਗਿਆ, ਫਿਰ ਮੈਂ ਬੱਠਲ ਲੈਣ ਗਿਆ ਅੰਦਰੋਂ, ਫਿਰ ਮੈਂ ਤੂੜੀ ਪਾ ਕੇ ਮੰਮੀ ਨੂੰ ਦਿੱਤੀ। ਮੈਂ ਗੱਡਾ ਪਰੇ ਠੱਲਣ ਗਿਆ ਤੇ ਫਿਰ ਮੰਮੀ ਮੰਮੀ ਨੂੰ ਬੱਠਲ ਦਿੱਤਾ। ਉਹ ਕਹਿੰਦਾ ਮੰਮੀ ਵਾਸਤੇ, ਕਹਿੰਦਾ ਉਹ ਗਲਤ ਬੋਲਿਆ, ਕਹਿੰਦਾ ਇਹਨੂੰ ਬਾਹਰ ਕੱਢੋ, ਰੰਡ ਨੂੰ ਬਾਹਰ ਕੱਢ ਲਓ। ਉਹ ਬਾਅਦ ਚ ਸਾਰੇ ਘਰੇ ਵੜ ਗਏ ਜੀ ਸਾਡੇ।
ਕਿੰਨੇ ਕੁ ਜਣੇ ਸੀ?
ਉਹ ਦਸ ਪੰਦਰਾਂ ਜਣੇ ਹੈਗੇ। ਇੱਕ ਬੂਆ ਦਾ ਮੁੰਡਾ ਆ ਇਹਨਾਂ ਦੇ, ਇੱਕ ਰਿਸ਼ਤੇਦਾਰ ਛੱਡਦੇ ਹੀ ਘਰੇ। ਇਹਨਾਂ ਪਹਿਲਾਂ ਪਲਾਨਿੰਗ ਬਣਾਈ ਸੀ, ਕੁਹਾੜੇ, ਟੋਕੀਆਂ, ਸਾਰਾ ਕੁਝ, ਸੋਟੀਆਂ ਸਾਡੇ ਘਰੇ ਵੜ ਕੇ ਮਾਰੇ ਸਾਡੇ।
ਕੌਣ ਕੌਣ ਦਾਖਲ ਹੈ ਤੁਹਾਡੇ 'ਚ? ਕੌਣ ਕੌਣ ਘਾਇਲ?
ਸਾਡੇ 'ਚ ਇੱਕ ਮੈਂ, ਇੱਕ ਮੰਮੀ, ਇੱਕ ਸਿਸਟਰ।
ਮੰਮੀ ਦਾ ਕੀ ਨਾਂ ਹੈ?
ਮੰਮੀ ਸੀਮਾ ਰਾਣੀ।
ਤੇ
ਸਿਸਟਰ ਦਾ ਰਿਤੂ ਬਾਲਾ ਤੇ ਵਾਈਫ ਦਾ ਹੈਗਾ ਲਲਿਤਾ।
ਉਹ ਵੀ ਦਾਖਲ ਹੈ?
ਆ, ਦਾਖਲ ਤਾਂ ਨਹੀਂ, ਉਹਦੇ ਨਾਲ ਲੱਤਾਂ ਮਾਰੀਆਂ ਜੀ ਉਹਦੇ।
ਅੱਛਾ, ਪ੍ਰੈਗਨੈਂਟ ਸੀ?
ਹਾਂ, ਪ੍ਰੈਗਨੈਂਟ ਹੈਗੀ ਜੀ।
ਕਿੰਨੇ ਮਹੀਨੇ ਦੀ ਪ੍ਰੈਗਨੈਂਟ?
ਸੱਤ ਮਹੀਨੇ, ਸੱਤ ਮਹੀਨੇ ਹੋਏ ਜੀ।
ਕੀ ਰੋਲਾ ਕੀ ਹੈ ਪਿੱਛੋਂ, ਕੀ ਰੋਲਾ ਚੱਲ ਰਿਹਾ?
ਰੋਲਾ ਕੋਰਟ ਮੈਰਿਜ ਕਰਾਈ ਹੈ ਸਾਡੀ, ਬਸ ਨੌਂ ਮਹੀਨੇ ਹੋ ਗਏ ਜੀ।
ਅੱਛਾ, ਉਹ ਕੌਣ ਸੀ ਜਿਹੜੇ ਇਹਨਾਂ ਦੇ ਮਾਤਾ ਪਿਤਾ ਸੀ ਤੁਹਾਡੀ ਵਾਈਫ?
ਉਹ- ਉਹਦੇ ਡੈਡੀ ਹੈਗਾ ਸੀ, ਚਾਚਾ, ਦਾਦਾ, ਸਾਰੇ ਹੀ ਸੀਗੇ।
ਸਾਰੇ ਪਰਿਵਾਰ ਹੀ ਸੀ।
ਸਾਰਾ ਪਰਿਵਾਰ। ਪਿੱਛੋਂ ਮੁੰਡੇ ਸੱਦੇ ਸੀ ਇਹਨਾਂ ਦੇ, ਦਾਰੂ ਪੀਤੀ ਸੀ ਫੁੱਲ।
ਠੀਕ ਹੈ, ਕੀ ਮੰਗ ਕਰਦੇ ਹੋ ਕਾਰਵਾਈ ਦੀ ਪੁਲਿਸ ਤੋਂ?
ਮੰਗ ਤਾਂ ਬਸ ਇਹੀ ਕਰਦੇ ਆ, ਇਨਸਾਫ ਚਾਹੀਦਾ ਵਾ। ਦੇਖੋ, ਘਰੇ ਵੜ ਕੇ ਸਾਡੇ ਆ ਕਰਕੇ ਅੱਗੇ ਚ- ਅੱਗੇ ਬਹੁਤ ਵਾਰੀ ਹੋ ਗਿਆ ਜੀ।
ਅੱਛਾ, ਪਹਿਲੇ ਵੀ ਬਹੁਤ।
ਪਹਿਲੇ ਹੀ ਬਹੁਤ ਵਾਰੀ ਹੋ ਗਿਆ ਜੀ, ਤਾਂ ਕਰਕੇ।
ਠੀਕ ਹੈ। ਗੱਲ ਹੋਈ ਹੈ ਜੀ?
ਪ੍ਰਿਥੀ ਰਾਮ ਨਾਮ ਹੈ ਜੀ।
ਕਿਹੜਾ ਪਿੰਡ ਹੈ ਜੀ?
ਕੇਰਾ ਖੇੜਾ ਹੈ ਜੀ।
ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਕੁਛ ਨਹੀਂ ਜੀ, ਇਹ ਘਰੇ ਸੀਗੇ ਤੇ ਉਹ ਦਾਰੂ ਪੀਤੀ ਸੀ ਤੇ ਬਾਹਰੋਂ ਆ ਕੇ ਗਾਲਾਂ ਕੱਢਣ ਲੱਗਿਆ।
ਅੱਛਾ।
ਗਾਲਾਂ ਕੱਢਦਾ ਕੱਢਦਾ ਤੇ ਇਹ ਬਾਹਰ ਆਏ, ਬਾਹਰੋਂ ਗੇਟ ਚੋਂ ਫੜ ਲਿਆ ਨੇ ਸਾਰਿਆਂ ਨੂੰ ਤੇ ਉਹਨਾਂ ਦੇ ਹਥਿਆਰ ਸੀਗੇ, ਟੋਕੀਆਂ ਸੀਗੀਆਂ, ਡਾਂਗਾਂ ਸੀਗੀਆਂ ਤੇ ਸਾਰੇ ਬੁੜੀਆਂ ਤੇ ਬੰਦੇ ਪੈ ਗਏ। ਬਾਹਰੋਂ ਰਿਸ਼ਤੇਦਾਰ ਵੀ ਸੱਦੇ ਸੀ ਉਹਨਾਂ ਨੇ।
ਅੱਛਾ, ਕੀ ਹਾਂ, ਮਤਲਬ ਪਲੈਨਿੰਗ ਨਾਲ?
ਪਲਾਨ ਪੂਰਾ ਬਣਾਇਆ ਸੀ ਇਹਨਾਂ ਨੇ ਜੀ। ਹਾਂਜੀ, ਪਲੈਨਿੰਗ ਪੂਰੀ ਸੀ, ਸਾਨੂੰ ਕੋਈ ਗੱਲ ਦਾ ਪਤਾ ਹੀ ਨਹੀਂ ਸੀ।
ਅੱਛਾ ਅੱਛਾ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਨਸਾਫ ਚਾਹੀਦਾ ਜੀ ਸਾਨੂੰ ਵੀ। ਅੱਗੇ ਵੀ ਕਈ ਵਾਰੀ ਬਹੁਤ ਲੜਾਈਆਂ ਚੱਲ ਰਹੀਆਂ ਕਰੀਆਂ ਜੀ ਮੁੰਡੇ ਨਾਲ, ਕਹਿੰਦੇ ਤੁਹਾਨੂੰ ਵੱਢ ਦਿਆਂਗੇ, ਮਾਰ ਦਿਆਂਗੇ। ਹੂੰ।
ਠੀਕ ਹੈ। ਮਾਮਲਾ ਹੈ, ਕੀ ਮਾਮਲਾ ਹੈ ਜੀ?
ਇਹਦੇ ਵਿੱਚ ਜੀ ਸਾਡੇ ਕੋਲੇ ਅਜੇ ਕੋਈ ਲਿਖਤੀ ਤੌਰ ਤੇ ਜਾਂ ਹਸਪੀਟਲ ਤੋਂ ਕੋਈ ਐਮ ਐਲ ਆਰ ਵਗੈਰਾ ਤਾਂ ਸਾਡੇ ਕੋਲੇ ਅਜੇ ਮਸੂਲ ਨਹੀਂ ਹੋਈ ਹੈ, ਪਰ ਮੈਨੂੰ ਹੁਣ ਪਤਾ ਲੱਗਾ ਹੈ ਵੀ ਕਿਰੇ ਕੋਈ ਰਾਤੀ ਆਪਸ ਵਿੱਚ ਕੋਈ ਕਿਸੇ ਦਾ ਝਗੜਾ ਹੋਇਆ ਤਾਂ ਉਹ ਹਸਪੀਟਲ ਐਡਮਿਟ ਹੋਏ ਹੈ, ਪਰ ਅਜੇ ਤੱਕ ਸਾਡੇ ਕੋਲ ਕੋਈ ਕੋਈ ਐਮ ਐਲ ਆਰ ਇਹਨਾਂ ਦੀ ਕੋਈ ਮਸੂਲ ਨਹੀਂ ਹੋਈ ਹੈ। ਐਮ ਐਲ ਆਰ ਆ ਜਾਂਦੀ ਹੈ ਤਾਂ ਅਸੀਂ ਜਿਹੜਾ ਹੈਗਾ ਪੜਤਾਲ ਵੀ ਕਰ ਕਰ ਲਾਂਗੇ ਤੇ ਉਹਦੀ ਜੋ ਵੀ ਇਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਜਿਹਦੇ ਖਿਲਾਫ ਜਿਹੜੀ ਵੀ ਕਾਰਵਾਈ ਬ- ਬਣਦੀ ਹੋਊਗੀ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ, ਮਿਹਰਬਾਨੀ।